जय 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 भीम, जय भीम, जय भीम। जो हमसे टकराएगा, चूर चूर हो जाएगा।
ਮੇਰਾ ਨਾਮ ਸਰ ਨਿਸ਼ਾ ਆ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਕ੍ਰਿਸ਼ਨਾ ਨਗਰ 5 ਨੰਬਰ ਗਲੀ ਦੀ ਰਹਿਣ ਵਾਲੀ ਹਾਂ।
ਤੇ ਕੀ ਗੱਲਬਾਤ ਹੋਈ ਅੱਜ ਵੱਡੀ ਗਿਣਤੀ ਦੇ ਵਿੱਚ ਤੁਹਾਡੇ ਨਾਲ ਤੁਹਾਡਾ ਸਮਾਜ ਖੜਾ ਹੋਇਆ ਥਾਣੇ ਦੇ ਬਾਹਰ?
ਸਰ, ਇੱਥੇ ਮੇਰੀ ਸੁਣਵਾਈ ਨਹੀਂ ਕੀਤੀ ਗਈ। 4 ਦਿਨ ਮੈਨੂੰ ਲਗਾਤਾਰ ਹੋ ਗਏ ਨੇ ਇੱਥੇ ਆਂਦੀ ਨੂੰ, ਕੋਈ ਕਿਸੇ ਦੀ ਨਹੀਂ ਸੁਣਦਾ ਪਿਆ।
ਮਾਮਲਾ ਕੀ ਹੈ?
ਹਾਂਜੀ, ਮਾਮਲਾ ਮੇਰਾ ਕਿ ਇਹਦੇ ਨਾਲ, ਮੁੰਡੇ ਨਾਲ ਇੰਸਟਾ 'ਤੇ ਗੱਲ ਹੁੰਦੀ ਰਹੀ, ਫਿਰ ਹੌਲੀ ਹੌਲੀ ਕਾਲ 'ਤੇ ਆ ਗਏ ਆਪਾਂ, ਤੇ ਇਹ ਮੈਨੂੰ ਮੂਵੀ ਹਾਲ 'ਚ ਲੈ ਕੇ ਵੀ ਗਿਆ। ਇਹਨੇ ਮੇਰੇ ਨਾਲ ਬੋਡੀ ਟੱਚ ਵੀ ਕੀਤਾ, ਇਹਨੇ ਮੈਨੂੰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਵੀ ਕੀਤੀ।
ਤੇ ਹੁਣ ਕੀ ਗੱਲਬਾਤ ਹੋਈ ਹੈ ਜੀ ਇਹਦੇ ਨਾਲ?
ਅਸੀਂ ਸਰ ਇਹਨਾਂ ਨੂੰ ਮੌਕਾ ਵੀ ਦਿੱਤਾ ਸੀ ਇੱਕ ਕਿ ਵਿਆਹ ਕਰਾ ਲਾ, ਪਰ ਮੁੰਡਾ ਇਨਕਾਰ ਕਰਦਾ ਪਿਆ। ਮੈਂ ਇਹੀ ਚਾਹੁੰਦੀ ਹਾਂ ਕਿ ਮੁੰਡਾ ਜੇਲੇ ਨਾ ਜਾਵੇ ਤੇ ਮੇਰੇ ਨਾਲ ਵਿਆਹ ਕਰਾ ਲੇ, ਕਿਉਂਕਿ ਉਹਦੀ ਵੀ ਇੱਜ਼ਤ ਬਣੀ ਰਵੇ ਤੇ ਮੇਰੀ ਵੀ ਇੱਜ਼ਤ ਬਣੀ ਰਵੇ।
ਤਾਂ ਮੁੰਡਾ ਥਾਣੇ ਦੇ ਵਿੱਚ ਆਇਆ ਜੀ ਹੁਣ?
ਹਾਂਜੀ।
ਤੇ ਕੀ ਗੱਲਬਾਤ ਹੋਈ ਆਮੋ ਸਾਹਮਣੇ ਉਹਦੇ ਨਾਲ ਹੁਣ?
ਮੁੰਡਾ ਇਨਕਾਰ ਕਰਦਾ ਪਿਆ ਵਿਆਹ ਤੋਂ, ਪਰ ਮੈਂ ਉਹਦੇ ਨਾਲ ਵਿਆਹ ਕਰਾਉਣਾ।
ਕਿੰਨੀ ਦੇਰ ਤੋਂ ਤੁਹਾਡੀ ਗੱਲਬਾਤ ਹੈਗੀ ਸੀ?
ਮਹੀਨਾ ਡੇਢ ਮਹੀਨਾ ਜੀ।
ਤੇ ਜੇਕਰ ਅਸੀਂ ਗੱਲ ਕਰੀਏ, ਮੁੰਡਾ ਹੁਣ ਫਿਰ ਵੀ ਨਹੀਂ ਥਾਣੇ ਦੇ ਵਿੱਚ ਆ ਕੇ ਮੰਨਦਾ, ਤੇ ਫਿਰ ਤੁਹਾਡੇ ਵੱਲੋਂ ਕਾਰਵਾਈ ਕਰਵਾਈ ਜਾਏਗੀ ਉਹਦੇ ਉੱਪਰ?
ਹਾਂਜੀ, ਉਹਨੂੰ ਸਜ਼ਾ ਦਿੱਤੀ ਜਾਵੇ ਸਰ।
ਮੁੰਡਾ ਕਿੱਥੋਂ ਦਾ ਰਹਿਣ ਵਾਲਾ ਜੀ?
ਮੁੰਡਾ ਵੀ ਮਹੱਲੇ ਦਾ ਹੀ ਹੈ ਸਰ।
ਮੇਰਾ ਨਾਮ ਮਣੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਜੋੜਾ ਫਾਰੇ ਕ੍ਰਿਸ਼ਨਾ ਨਗਰ, ਗਲੀ ਨੰਬਰ 5।
ਤੇ ਕੀ ਗੱਲਬਾਤ ਹੋਈ ਆ ਕੁੜੀ ਦੇ ਨਾਲ ਤੁਹਾਡੀ?
ਇੱਕ ਮੇਰੀ ਗਲੀ 'ਚ ਕੁੜੀ ਰਹਿੰਦੀ ਸੀ, ਫਰੈਂਡ ਸਰਕਲ ਹੀ ਚੱਲਦਾ ਸੀ ਆਪਣਾ।
ਅੱਛਾ।
ਫਰੈਂਡ ਦੀ ਭੈਣ ਹੀ ਹੈ ਜਿਵੇਂ ਯਾਰ ਦੋਸਤ ਦੀ। ਉਹਨਾਂ ਨਾਲ ਬਸ ਇਦਾਂ ਹੀ ਹੈ, ਥੋੜ੍ਹਾ ਮਾੜਾ ਮੋਟਾ ਕਿਤੇ ਘੁੰਮਣ ਫਿਰਨ ਗਏ ਹੋਵਾਂਗੇ। ਮੈਂ ਇੱਕ ਤਰਫ ਹੈਗਾ ਵਾ, ਆਪਾਂ ਕੋਈ ਫਰੈਂਡ, ਉਹ ਮੈਨੂੰ ਪਿਆਰ ਕਰਨ ਲੱਗ ਪਈ। ਮੇਰਾ ਫਰੈਂਡ ਸਰਕਲ ਹੀ ਗਿਆ ਸਿਰਫ ਭਾਜੀ।
ਤੇ ਕਿੱਥੇ ਗੱਲਬਾਤ ਹੁੰਦੀ ਸੀ ਤੁਹਾਡੀ?
ਚੈਟਿੰਗ Instagram ਵਗੈਰਾ ਤੇ ਜਿਵੇਂ। ਤੇ ਮੈਂ ਉਹਨੂੰ ਇਹ ਕਿਹਾ ਕਿ ਮੈਂ ਤੇਰੇ ਨਾਲ ਪਿਆਰ ਨਹੀਂ ਚਾਹੁੰਦਾ ਕਰਦਾ, ਉਹ ਮੇਰੇ ਮਗਰ ਪਈ, ਮੇਰਾ ਪਿਆਰ, ਮੇਰਾ ਵਿਆਹ ਕਰਾ, ਮੇਰਾ ਵਿਆਹ ਕਰਾ। ਭਾਈ ਇਹਨੇ ਬਲੇਡ ਤੱਕ ਮਾਰੇ ਆਪਣੇ ਹੱਥ ਤੇ।
ਤੇ ਫਿਰ ਤੁਸੀਂ ਉਹਨੂੰ ਸਿਨੇਮਾ ਹਾਲ ਦੇ ਵਿੱਚ ਲੈ ਗਏ?
ਸਿਨੇਮਾ ਸਰ ਖੜਿਆ, ਪਰ ਮੈਂ ਟੱਚ ਨਹੀਂ ਕੀਤਾ ਭਾਜੀ। ਮੇਰੇ ਤੇ ਐਲੀਗੇਸ਼ਨ ਨਾਂ ਤੇ ਟੱਚ ਕੀਤਾ ਹੈ ਕੀਤਾ, ਮੈਂ ਨਹੀਂ ਕੀਤਾ ਭਾਜੀ। ਠੀਕ ਹੈ ਨਾ ਜੀ।
ਪਰ ਤੁਹਾਡੇ ਨਾਲ ਗਈ ਸੀ ਕੁੜੀ ਸਿਨੇਮਾ ਹਾਲ ਦੇ ਵਿੱਚ?
ਚਲੋ ਮੈਂ ਸਰ ਮੰਨਦਾ ਗਈ, ਮੇਰੀ ਵੀ ਗਲਤੀ ਗਈ। ਗਈ, ਮੇਰੀ ਮੰਮੀ ਵੀ ਕਹਿੰਦੇ ਗਲਤੀ ਕੀਤਾ ਤੂੰ, ਨਹੀਂ ਜਾਣਾ ਚਾਹੀਦਾ ਸੀ। ਚਲੋ ਮੈਂ ਐਗਰੀ ਗਿਆ ਵਾਂ। ਪਰ ਸਰ ਮੈਂ ਬਲਾਤਕਾਰ ਵਾਲਾ ਕੁਛ ਨਹੀਂ ਸਰ, ਮੇਰਾ ਸਿਸਟਮ ਹੋਇਆ ਇਹੋ ਜਿਹਾ ਕੋਈ ਬਾਕੀ।
ਤੇ ਕਿੰਨਾ ਸਮਾਂ ਨਾਲ ਰਹੀ ਹੈ ਕੁੜੀ ਤੁਹਾਡੇ ਉਦੋਂ?
ਸਰ ਵੱਧ ਤੋਂ ਵੱਧ ਮਹੀਨਾ, ਜ਼ਿਆਦਾ ਨਹੀਂ। ਬਸ ਇੰਨਾ ਕੀ ਸਰ ਰਹੀ ਹੈ। ਇਨਸਾਫ ਦਵਾਇਆ ਜਾਵੇ ਸਰ ਮੈਨੂੰ, ਇਹ ਬਹੁਤ ਜ਼ਿਆਦਾ ਕਰਨ ਦੇ ਇੱਦਾਂ।
ਪਰ ਤੁਸੀਂ ਵਿਆਹ ਦੀ ਗੱਲਬਾਤ ਕੀਤੀ ਸੀ ਉਹਦੇ ਨਾਲ?
ਸਰ ਮੈਂ ਨਹੀਂ ਕੀਤੀ, ਇਹ ਵੀ ਗੱਲ ਨਹੀਂ ਕੀਤੀ ਵਿਆਹ ਵਾਲੀ।
ਪਰ ਕੁੜੀ ਕਹਿੰਦੀ ਮੈਨੂੰ ਵਿਆਹ ਦਾ ਝਾਂਸਾ ਦੇ ਕੇ ਨੇ ਗੱਲਬਾਤ ਕਰਦਾ ਰਿਹਾ, ਮੈਨੂੰ ਬਾਹਰ ਬੁਲਾਉਂਦਾ ਰਿਹਾ।
ਬਿਲਕੁਲ ਸਰ, ਬਸ ਫਸਾਉਣ ਦੇ ਮਾਰੇ ਸਰ। ਮੇਰਾ ਨਹੀਂ ਸਰਕਲ ਇਹੋ ਜਿਹਾ ਹੈਗਾ, ਮੈਨੂੰ ਫਸਾਉਂਦੇ ਵੇ ਬਸ।
ਤੇ ਤੁਹਾਨੂੰ ਪਤਾ ਹੁਣ ਤੁਹਾਡੇ ਉੱਪਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ, ਬਿਆਨ ਦਿੱਤੇ ਜਾ ਰਹੇ ਕੁੜੀ ਦੇ ਵੱਲੋਂ ਆਪਣੇ?
ਸਰ ਉਹ ਤਾਂ ਫਿਰ ਜੋ ਮਰਜ਼ੀ ਵਿਆਹ, ਜਦੋਂ ਫਸਾਉਣਾ ਹੀ ਹੈ ਨਜਾਇਜ਼, ਫਿਰ ਜੋ ਮਰਜ਼ੀ ਬਿਆਨ ਦੇਈ ਜਾਣ।
ਸਰ ਜੀ, ਇਹ ਇਨਸਾਫ ਕਰਾਓ ਮੇਰਾ, ਮੈਨੂੰ ਫਸਾਉਣ ਦੇ ਨਜਾਇਜ਼ ਨਜਾਇਜ਼ ਮੇਰੇ ਮੱਥੇ ਕੁੜੀ ਮਰਨ ਦੇ, ਜਿਹੜੀ ਹੁਣੇ ਬਲੇਡ ਮਾਰੀ ਜਾਂਦੀ ਹੈ ਤੇ ਬਾਅਦ 'ਚ ਮੇਰਾ ਕੀ ਕਰੇਗੀ ਸਰ? ਬਾਈ ਫਰਨੈਲ ਵੀ ਕੁਛ ਇਹਨੇ ਫਾਹ ਭਾਜੀ, ਇਹਨੇ ਫਾਹ ਲੈ ਲਿਆ, ਕੱਲ ਨੂੰ ਮੇਰਾ ਟੱਬਰ ਸਾਰਾ ਵਿੱਚ ਆ ਜਾਊਗਾ ਨਾ ਭਾਜੀ। ਇਸ ਕਰਕੇ ਮੈਂ ਨਹੀਂ ਸਰ ਨਾ ਮੈਰਿਜ ਕਰਾਣੀ ਹੈਗੀ। ਮੇਰੇ ਤੇ ਪਰਚਾ ਕਟਾਉਣ ਦੀ ਮੰਗ ਕਰਦੇ, ਮੇਰੇ ਤੇ ਪਰਚਾ ਕੱਟ ਦਿਓ। ਮੈਂ ਕੀਤਾ ਕੁਛ ਨਹੀਂ ਸਰ ਜੀ, ਬਾਕੀ ਮੈਨੂੰ ਧੱਕਾ ਹੋ ਰਿਹਾ ਵਾ। Thank you. ਬਾਕੀ ਧੱਕਾ ਹੋ ਰਿਹਾ ਮੇਰੇ ਨਾਲ।
ਇਹ ਜੀ ਨਿਸ਼ਾ ਨਾਂ ਦੀ ਲੜਕੀ ਆ, ਉਹ 5 ਨੰਬਰ ਗਲੀ ਕਿਸ਼ਨਾ ਨਗਰ 'ਚ ਰਹਿੰਦੀ ਹੈ ਜੀ। 22 ਸਾਲ ਉਹਦੀ ਉਮਰ ਹੈ। ਉਸੇ ਗਲੀ ਵਿੱਚ ਇੱਕ ਰਾਜਨ ਨਾਂ ਦਾ ਲੜਕਾ ਰਹਿੰਦਾ, ਜਿਹਦੀ ਉਮਰ 25 ਸਾਲ। ਇਹਨਾਂ ਦੋਵਾਂ ਦੀ ਆਪਸ ਵਿੱਚ ਕੋਈ ਮਹੀਨਾ ਡੇਢ ਮਹੀਨਾ ਪਹਿਲਾਂ ਇੱਕ ਆਪਸ ਵਿੱਚ ਗੱਲਬਾਤ ਹੋਈ ਸੀ ਤੇ ਲੜਕੀ ਦੇ ਦੱਸਣ ਦੇ ਮੁਤਾਬਕ ਵੀ ਇੱਕ ਵਾਰ ਲੜਕਾ ਨੂੰ ਸਿਨੇਮੇ ਹਾਲ 'ਚ ਲੈ ਕੇ ਗਿਆ, ਉੱਥੇ ਇਹਦੇ ਨਾਲ ਉਹਨੇ ਸਰੀਰ ਨੂੰ ਟੱਚ ਕੀਤਾ ਸੀਗਾ। ਲੜਕੀ ਜਿਹੜੀ ਆ ਉਹ ਕਹਿ ਰਹੀ ਆ ਵੀ ਮੈਂ ਇਸੇ ਲੜਕੇ ਨਾਲ ਹੀ ਵਿਆਹ ਕਰਾਉਣਾ। ਲੜਕਾ ਜਿਹੜਾ ਵਾ ਉਹ ਕਹਿੰਦਾ ਜੀ ਮੈਂ ਵਿਆਹ ਨਹੀਂ ਕਰਾਉਣਾ। ਹੁਣ ਦੋਵਾਂ ਦੀ ਕਾਉਂਸਲਿੰਗ ਦੋ ਵਾਰਾਂ ਕਰਵਾ ਚੁੱਕੇ ਆ, ਅੱਜ ਵੀ ਹੁਣ ਵੀ ਕਰਾ ਰਹੇ ਆ, ਪਰ ਲੜਕੀ ਵਿਆਹ ਕਰਾਉਣਾ ਚਾਹੁੰਦੀ ਆ, ਲੜਕਾ ਵਿਆਹ ਨਹੀਂ ਕਰਵਾ ਰਿਹਾ। ਹੁਣ ਲੜਕੀ ਆਪਣਾ ਬਿਆਨ ਲਿਖਾਊਗੀ, ਲੜਕੀ ਜੋ ਵੀ ਬਿਆਨ ਲਿਖਾਊਗੀ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਜੀ, ਠੀਕ।